ਦੇ ਨਾਲ ਨਸ਼ੇ ਦਾ ਜਿਹੜਾ ਕਾਰੋਬਾਰ ਹੈ ਉਹ ਜਿਸ ਤਰੀਕੇ ਦੇ ਨਾਲ ਵੱਧ ਰਿਹਾ ਔਰ ਜਲੰਧਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨੌਜਵਾਨ ਜਿਹੜੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਕੇ ਮੌਤ ਦਾ ਗਰਾਸ ਬਣ ਰਹੇ ਆ।
ਮਨਪ੍ਰੀਤ, ਤੇਰਾ ਫੋਨ ਆਂਦਾ ਪਿਆ ਯਾਰ ਵੀਰ।
ਜਲੰਧਰ ਵੈਸਟ ਦੇ ਵਿੱਚ ਵੀ ਮੌਤਾਂ ਹੋਈਆਂ, ਪਿਛਲੇ ਦਿਨੀ ਧਰਨਾ ਵੀ ਲਗਾਇਆ ਗਿਆ। ਤਾਂ ਅੱਜ ਜਲੰਧਰ ਦੀ ਸਾਰੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਨੇਤਰਤਵ ਦੇ ਵਿੱਚ ਅੱਜ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਮੈਮੋਰੰਡਮ ਹੈ ਜਿਹੜਾ ਉਹ ਦੇਣ ਦੇ ਲਈ ਆਏ ਸੀ ਕਿ ਜਿਹੜੇ ਲੋਕ ਨਸ਼ਾ ਵੇਚ ਰਹੇ ਆ ਉਹਨਾਂ ਦੇ ਉੱਤੇ ਜਿਹੜੀ ਹੈ ਸਖਤੀ ਕੀਤੀ ਜਾਵੇ ਤਾਂ ਕਿ ਜਲੰਧਰ ਵਾਲਿਆਂ ਨੂੰ ਇੱਕ ਚੰਗਾ ਮਾਹੌਲ ਹੈ ਜਿਹੜਾ ਰਹਿਣ ਦਾ, ਚੰਗਾ ਵਾਤਾਵਰਨ ਹੈ ਉਹ ਜਿਹੜਾ ਉਹ ਮੁਹੱਈਆ ਹੋ ਸਕੇ।
ਲਗਾਤਾਰ ਨਸ਼ੇ ਨਾਲ ਰਿੰਕੂ ਜੀ ਮੌਤਾਂ ਹੋ ਰਹੀਆਂ, ਪਿਛਲੇ ਦਿਨੀ ਵੀ ਹੋਈਆਂ, ਸ਼ੀਤਲ ਜੀ ਵੀ ਕਈ ਵਾਰੀ ਲਾਈਵ ਹੋਏ ਆ, ਤੁਸੀਂ ਵੀ ਹੋਏ ਹੋ, ਕਿਸ ਕਈ ਮੌਤਾਂ ਹੋ ਚੁੱਕੀਆਂ। ਭਾਰੂ ਕੰਮ 'ਚ ਹੋਈ, ਫਿਰ ਇੱਕ ਹੋਰ ਜਗ੍ਹਾ ਹੋਈ, ਸ਼ੀਤਲ ਨਗਰ ਦੇ ਵਿੱਚ ਹੋਈ ਸੀ, ਜਿੱਥੇ ਕਿ ਉਹਦੀ ਮਾਂ ਵੀ ਨਾਲ ਹੀ ਮਰ ਜਾਂਦੀ ਹੈ ਮੌਤ ਦੀ ਖਬਰ ਸੁਣਨ ਤੋਂ ਬਾਅਦ, ਇੱਕ ਹੋਰ ਮੌਤ ਹੋ ਜਾਂਦੀ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਨੇ ਆਪਣੀ ਨੈਤਿਕ ਜ਼ਿੰਮੇਵਾਰੀ ਸਮਝੀ ਹੈ ਕਿ ਜੋ ਇਸ ਵੇਲੇ ਸ਼ਹਿਰ ਦੇ ਵਿੱਚ ਮੁਹੱਲਿਆਂ ਦੇ ਵਿੱਚ ਜਿਹੜੇ ਨਸ਼ੇ ਦੇ ਨਾਲ ਜਿਹੜੇ ਘਰ ਖਰਾਬ ਹੋ ਰਹੇ ਆ ਉਹਨਾਂ ਦੇ ਉੱਤੇ ਲਗਾਮ ਲਗਾਉਣ ਦੇ ਲਈ ਧਰਨੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਸੀਂ ਸਾਰੇ ਇਹਦੇ ਉੱਤੇ ਨਵੀਂ ਸਟ੍ਰੈਟਜੀ ਬਣਾਵਾਂਗੇ ਔਰ ਸਾਰਿਆਂ ਨਾਲੋਂ ਪਹਿਲਾਂ ਸਾਡਾ ਸਾਰਿਆਂ ਦੇ ਦਾਇਤਵ ਬਣਦਾ ਸੀ ਕਿ ਅਸੀਂ ਜਿਹੜੇ ਸਾਡੇ ਪੁਲਿਸ ਮੁਖੀ ਹੈ ਜ਼ਿਲ੍ਹੇ ਦੇ, ਉਹਨਾਂ ਦੇ ਧਿਆਨ ਦੇ ਵਿੱਚ ਸਾਰਾ ਮਾਮਲਾ ਲਿਆਈਏ ਔਰ ਅੱਜ ਅਸੀਂ ਸਾਰੇ ਜਿਹੜੇ ਆ ਉਹਨਾਂ ਨੂੰ ਮੈਮੋਰੰਡਮ ਦਿੱਤਾ ਔਰ ਕਿਸ ਤਰੀਕੇ ਦੇ ਨਾਲ ਨਸ਼ਾ ਵਿਕ ਰਿਹਾ, ਕਿਹੜੇ ਕਿਹੜੇ ਕਾਰਨ ਹੈ, ਕਿਹੜੇ ਕਿਹੜੇ ਲੋਕ ਦੋਸ਼ੀ ਹੈ, ਕਿਹੜੇ ਕਿਹੜੇ ਮੈਡੀਕਲ ਸਟੋਰਾਂ ਦੇ ਉੱਤੇ ਨਸ਼ਾ ਵਿਕ ਰਿਹਾ, ਇਹ ਸਾਰੀ ਡਿਸਕਸ਼ਨ ਹੈ ਬੜੀ ਡਿਟੇਲ ਦੇ ਨਾਲ ਹੈ ਜਿਹੜੀ ਪੁਲਿਸ ਕਮਿਸ਼ਨਰ ਦੇ ਨਾਲ ਅੱਜ ਹੋਈ ਹੈ ਔਰ ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਵਾਇਆ ਕਿ ਇਹਦੇ ਉੱਤੇ ਜਿਹੜਾ ਐਕਸ਼ਨ ਹੈ ਕੀਤਾ ਜਾਏ।
ਰਿੰਕੂ ਜੀ, ਇਲੈਕਸ਼ਨ
ਤੁਹਾਨੂੰ ਲੱਗਦਾ ਹੈ ਕਿ ਹੱਲ ਹੋਵੇਗਾ?
ਦੇਖੋ, ਗੱਲ ਹੈ ਕਿ ਸਾਡਾ ਫਰਜ਼ ਹੈ ਕਿ ਅਸੀਂ ਸਿਸਟਮ ਨੂੰ ਜਿਹੜਾ ਚੇਤਾਈਏ, ਕਿਉਂਕਿ ਇਹ ਪੰਜਾਬ ਹੈ, ਪੰਜਾਬ ਹੈ ਜਿਹੜਾ ਹਮੇਸ਼ਾ ਇਸ ਕਰਕੇ ਜਾਣਿਆ ਜਾਂਦਾ ਕਿ ਇੱਥੇ ਜਿਹੜਾ ਦੁੱਧ ਦਾ ਦਰਿਆ ਵਗਦਾ ਸੀ, ਇੱਥੇ ਮੁੰਡੇ ਆ ਜਿਹੜੇ ਕਬੱਡੀ ਖੇਡਦੇ ਸੀਗੇ, ਸਪੋਰਟਸ ਖੇਡਦੇ ਸੀਗੇ, ਜਿਹਦੇ ਕਰਕੇ ਪੰਜਾਬੀ ਹੈ ਜਿਹੜੇ ਸ਼ਾਨੋ ਸ਼ੌਕਤ ਦੇ ਨਾਲ ਜਾਣੇ ਜਾਂਦੇ ਸੀ। ਪਰ ਜਿਸ ਤਰੀਕੇ ਦੇ ਨਾਲ ਹੁਣ ਨਸ਼ੇ ਦੇ ਵਿੱਚ ਵਾਧਾ ਹੋਇਆ, ਸੋ ਅਸੀਂ ਆਪਣਾ ਫਰਜ਼ ਸਮਝਦੇ ਹਾਂ ਜਿਹੜਾ ਅੱਜ ਮੈਮੋਰੰਡਮ ਦੇਣ ਦੇ ਲਈ ਆਏ ਹਾਂ। ਅਗਰ ਇਹਦੇ ਵਿੱਚ ਸੁਧਾਰ ਨਾ ਹੋਇਆ ਤਾਂ ਅਸੀਂ ਸਾਰੇ ਬੈਠ ਕੇ ਸਟ੍ਰੈਟਜੀ ਵੀ ਬਣਾਵਾਂਗੇ। ਆਉਣ ਵਾਲੀ ਜਿਹੜੀ ਲੜਾਈ ਹੈ ਵੱਡੇ ਲੈਵਲ ਦੇ ਉੱਤੇ ਨਸ਼ੇ ਦੇ ਖਿਲਾਫ ਹੈ ਜਿਹੜੀ ਲੜੀ ਜਾਏਗੀ।
ਰਿੰਕੂ ਜੀ, ਵੈਸਟ ਹਲਕੇ ਦੇ ਵਿੱਚ ਜਿਹੜੀ ਇੱਕ ਇੱਕ ਮਿੰਟ ਨਹੀਂ ਜਵਾਬ।